ਬਠਿੰਡੇ ਜਿਹੜਾ ਸੀਆਈਏ ਸਟਾਫ ਵਾਲਿਆਂ ਨੇ ਚੁੱਕ ਕੇ ਮੁੰਡਾ ਨਰਿੰਦਰਪਾਲ ਸਿੰਘ ਆਈਲੈਟਸ ਕਰਦਾ ਜਿਹੜਾ ਨਾ ਕਰਾਉਂਦਾ ਸੀ, ਚੁੱਕ ਕੇ ਤੜਫਾ ਕੇ ਪੰਜ ਦਿਨ ਰਾਤ ਨੂੰ ਸ਼ਰਾਬ ਪੀ ਕੇ ਛੇ ਪੁਲਿਸ ਵਾਲਿਆਂ ਨੇ ਸ਼ਰਾਬ ਪੀ ਕੇ ਉਹਨੂੰ ਬੱਤੀਆਂ ਲਾਉਂਦੇ ਰਹੇ, ਕੁੱਟਮਾਰ ਕਰਦੇ ਰਹੇ, ਉਹ ਨੰਗੇ ਨੂੰ, ਭੁੱਖੇ ਭਾਣੇ ਨੂੰ, ਬਿਨਾਂ ਪਾਣੀ ਤੋਂ।
ਜਿਵੇਂ ਉਹਨਾਂ ਨੇ ਪਾਪਾ ਨੂੰ ਮਾਰਿਆ ਮੇਰੇ, ਉਹਨਾਂ ਨੂੰ ਵੀ ਉਵੇਂ ਘੜੀਸ ਘੜੀਸ ਕੇ ਮਾਰਿਆ ਜਾਵੇ। ਸਾਨੂੰ ਨਿਆਂ ਚਾਹੀਦਾ ਹੈ, ਸਾਨੂੰ ਇਨਸਾਫ।
ਬੇਵਜ੍ਹਾ ਉਹਨੂੰ ਚੁੱਕਿਆ ਕਿ ਉਹਦੇ ਮਾਂ-ਬਾਪ ਨੂੰ ਕਿਹਾ ਪੈਸੇ ਦੇ, ਉਹ ਮਾਂ-ਬਾਪ ਉਹਦਾ ਪੈਸੇ ਇਕੱਠੇ ਕਰਦਾ ਫਿਰਦਾ ਸੀ ਤੇ ਚੁੱਕ ਕੇ ਤੜਫਾ ਤੜਫਾ ਕੇ ਮੁੰਡਾ ਮਾਰਿਆ। ਉਹਦੇ ਨਲਾਂ ਤੇ ਨਿੱਪਲਾਂ ਤੇ ਇਦਾਂ ਚੁੰਡੀਆਂ ਲਾ ਕੇ ਬੱਤੀਆਂ ਲਾਉਂਦੇ ਰਹੇ ਰੱਜ ਕੇ ਸ਼ਰਾਬ ਦੇ ਨਾਲ ਪੂਰੇ ਪੰਜ ਦਿਨ। ਪੰਜਾਂ ਦਿਨਾਂ ਬਾਅਦ ਜਦੋਂ ਉਹ ਮਰ ਗਿਆ, ਫੇਰ ਕਹਿ ਤਾ ਵੀ ਉਹਦਾ ਐਕਸੀਡੈਂਟ ਹੋ ਗਿਆ। ਤੇ ਜਿਹੜਾ ਉਹਨਾਂ ਸਾਰੇ ਛੇ ਬੰਦੇ, ਜਿਹੜੇ ਛੇ ਦੇ ਛੇ ਬੰਦਿਆਂ ਦੇ ਉੱਤੇ ਪੁਲਿਸ ਵਾਲੇ ਜਿਹੜੇ ਬੁੱਚੜ ਭੈਣ ਚੋ, ਉਹ ਬੰਦੇ ਨੂੰ ਐ ਚੁੱਕਦੇ ਆ ਵੀ ਕੋਈ ਵੀ ਬੰਦਾ ਭਾਵੇਂ ਨਾਰਮਲ ਵੀ ਆ, ਉਹਨੂੰ ਚੁੱਕਦੇ ਇਦਾਂ ਵੀ ਇਹੋ ਸਮਝਦੇ ਵੀ ਖਰੇ ਇਹ ਕੁੜੀ ਸਾਡੀ ਨਾਲ ਬਲਾਤਕਾਰ ਕਰਕੇ ਭੱਜਾ ਵਾ। ਇਦਾਂ ਹੀ ਚੁੱਕਦੇ ਆ ਵੀ।